ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਵਿਸਰਾਮ ਚਿੰਨ ਦੇ ਨਾਲ ਰਿਲੇਟਿਡ ਕੁਝ ਇੰਪੋਰਟੈਂਟ MCQ ਹਾਂਜੀ ਜਿਹੜੇ ਵੀ ਸਟੂਡੈਂਟ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਦੀ ਸਰਕਾਰ ਨੇ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਲਈ ਪੰਜਾਬੀ ਐਲੀਜੀਬਿਲਿਟੀ ਟੈਸਟ ਜ਼ਰੂਰੀ ਕਰ ਦਿੱਤਾ ਜਿਸ ਦੇ ਵਿੱਚੋਂ ਜੇਕਰ ਤੁਸੀਂ 50% ਨੰਬਰ ਲੈਨੇ ਹੋ ਫੇਰ ਹੀ ਤੁਸੀਂ ਪੇਪਰ B ਦੇ ਲਈ ਕੁਆਲੀਫਾਈ ਮੰਨੇ ਜਾਉਗੇ ਠੀਕ ਹੈ ਪਰ ਪੇਪਰ A ਵਾਲੇ ਨੰਬਰ ਪੇਪਰ B ਯਾਨੀ ਕਿ ਪੰਜਾਬੀ एलिजिਬਿਲਟੀ ਟੈਸਟ ਵਾਲੇ ਨੰਬਰ ਪੇਪਰ B ਦੇ ਵਿੱਚ ਨਹੀਂ ਜੋੜਨਗੇ ਇਹ ਸਿਰਫ ਇੱਕ ਮੈਰਿਟ ਲਿਸਟ ਤਿਆਰ ਕਰਨ ਦੇ ਲਈ ਹੀ ਆ ਠੀਕ ਹੈ ਮੈਰਿਟ ਲਿਸਟ ਦੇ ਵਿੱਚ ਤੁਹਾਡਾ ਨਾਮ ਫੇਰ ਹੀ ਆਵੇਗਾ ਜੇਕਰ ਤੁਸੀਂ ਪੰਜਾਬੀ ਦੇ ਵਿੱਚੋਂ 50% ਨੰਬਰ ਲੈਨੇ ਹੋ ਹੁਣ ਪੰਜਾਬੀ ਤੁਹਾਡੇ ਲਈ ਕਿੰਨੀ ਜ਼ਿਆਦਾ ਇੰਪੋਰਟੈਂਟ ਹੈ ਤੁਹਾਨੂੰ ਵੀ ਪਤਾ ਹੈ ਸੋ ਪੰਜਾਬੀ ਦਾ ਕੋਈ ਵੀ ਟੌਪਿਕ ਤੁਸੀਂ ਮਿਸ ਨਾ ਕਰਨਾ ਤੇ ਮੈਂ ਤੁਹਾਨੂੰ ਤੁਹਾਡਾ ਸਿਲੇਬਸ ਦਿਖਾ ਦਿੰਨੀ ਹਾਂ ਸਿਲੇਬਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿਲੇਬਸ ਮੇਂ ਤੁਹਾਡੇ ਸਾਹਮਣੇ ਓਪਨ ਕਰ ਲਿਆ ਹੋਇਆ ਹੈ ਚਾਮਚਿੰਨ ਟੌਪਿਕ ਆ ਜਿਹੜਾ ਬਹੁਤ ਇੰਪੋਰਟੈਂਟ ਟੌਪਿਕ ਆ ਤੁਹਾਡੇ ਲਈ ਜਿਹੜਾ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਕਰਨ ਵਾਲੇ ਹਾਂ ਠੀਕ ਹੈ ਜੀ ਤਾਂ ਹੁਣ ਵੀਡੀਓ ਨੂੰ ਤੁਸੀਂ ਭੁੱਲ ਕੇ ਵੀ ਨਾ ਛੱਡਿਓ ਕਿਉਂਕਿ ਵਿਸ਼ਰਾਮ ਚਿੰਨਾਂ ਜਿਹੜੇ ਪੇਪਰ ਦੇ ਵਿੱਚ ਕਿਸੇ ਵੀ ਤਰ੍ਹਾਂ ਤੁਹਾਨੂੰ ਪੁੱਛੇ ਜਾ ਸਕਦੇ ਆ ਕਿ ਕਿੱਥੇ ਵਰਤਿਆ ਜਾਂਦਾ ਜਾਂ ਫਿਰ ਉਹਨਾਂ ਨੇ ਕੋਈ ਵੀ ਲਾਈਨ ਲਿਖ ਦੇਣਗੇ ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਿਸ਼ਰਾਮ ਚਿੰਨ ਵਰਤੇ ਜਾਣਗੇ ਕਿਉਂਕਿ ਵਿਸ਼ਰਾਮ ਚਿੰਨ 13 ਹੁੰਦੇ ਆ ਠੀਕ ਹੈ ਉਹਦੇ ਵਿੱਚ ਅਲੱਗ-ਅਲੱਗ ਵਿਸ਼ਰਾਮ ਚਿੰਨ ਵਰਤੇ ਜਾਣਗੇ ਤਾਂ ਤੁਹਾਨੂੰ ਪੁੱਛ ਲੈਣਗੇ ਕਿ ਇਹਨਾਂ ਦੇ ਵਿੱਚੋਂ ਕਿ ਵਿਸਮਿਕ ਕਿਹੜਾ ਵਾ ਠੀਕ ਹੈ ਜਾਂ ਫਿਰ ਉਹ ਪੁੱਛ ਲੈਣਗੇ ਕਿ ਇੱਥੇ ਲਾਈਨ ਦੇ ਖਤਮ ਹੋਣ ਤੇ ਕਿਹੜਾ ਚਿੰਨ ਪਾਇਆ ਗਿਆ ਹੈ ਇਸ ਤਰ੍ਹਾਂ ਕੁਝ ਵੀ ਪੁੱਛ ਸਕਦੇ ਆ ਉਹ ਮਤਲਬ ਇੱਕ ਪੈਰਾ ਲਿਖ ਕੇ ਵੀ ਪੁੱਛ ਸਕਦੇ ਆ ਜਾਂ ਕੋਈ ਜਿਵੇਂ ਮੈਂ ਤੁਹਾਨੂੰ ਹੁਣ ਕਰਵਾਵਾਂਗੇ ਇਸ ਤਰ੍ਹਾਂ ਦੇ ਵੀ ਐਮਸੀਕਿਊ ਆ ਸਕਦੇ ਆ ਕੋਈ ਲਾਈਨ ਲਿਖ ਕੇ ਪੁੱਛ ਸਕਦੇ ਆ ਕਿ ਇਹਦੇ ਵਿੱਚ ਕਿਹੜਾ ਚਿੰਨ ਵਰਤਿਆ ਗਿਆ ਹੈ ਜੇਕਰ ਤੁਹਾਨੂੰ ਪਛਾਣ ਹੋਵੇਗੀ ਤਾਂ ਫਿਰ ਤੁਸੀਂ ਦੱਸ ਸਕਦੇ ਹੋ ਕਿ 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 ਮੇ ਕਿਹੜਾ ਵਰਤਿਆ ਗਿਆ ਹੈ ਤਵਿੱਦ ਡੈਫੀਨੇਸ਼ਨ ਐਜ਼ ਐਮਸੀਕਿਊ ਮੈਂ ਤੁਹਾਨੂੰ ਕੰਪਲੀਟ ਕਰਾਉਣ ਵਾਲੀ ਆ ਇਹ ਟਾਪਿਕ ਤੁਸੀਂ ਭੁੱਲ ਕੇ ਵੀ ਨਾ ਛੱਡਿਓ ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੈਲਪਫੁਲ ਹੋਣ ਵਾਲੀ ਆ ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਿਸਰਾਮ ਚਿੰਨ ਹੁੰਦੇ ਕਿਹੜੇ ਆ ਠੀਕ ਹੈ ਇੱਕ ਤਾਂ ਹੁੰਦੀ ਆ ਡੰਡੀ ਜਿਹਨੂੰ ਅਸੀਂ ਇਸ ਤਰ੍ਹਾਂ ਲਿਖ ਦਿੰਨੇ ਆ ਬਾਅਦ ਦੇ ਖਤਮ ਹੋਣ ਤੇ ਫਿਰ ਆਉਂਦਾ ਕਮਾ ਠੀਕ ਹੈ ਇਹ ਵੀ ਵਿਸਰਾਮ ਉਸ ਤੋਂ ਬਾਅਦ ਆ ਆਪਾਂ ਗੱਲ ਕਰੀਏ ਬਿੰਦੀ ਕਮਾ ਵੀ ਤੁਸੀਂ ਦੇਖਿਆ ਇਹਨੂੰ ਬੋਲਦੇ ਆ ਸੈਮੀ ਕੋਲਨ ਜਿਹਨੂੰ ਆਪਾਂ ਠੀਕ ਹੈ ਪ੍ਰਸ਼ਨ ਚਿੰਨ ਉਸ ਤੋਂ ਬਾਅਦ ਬਿਸਮਿਕ ਚਿੰਨ ਜਿਹੜਾ ਠਹਿਰਾਓ ਪੈਦਾ ਕਰਨ ਦੇ ਲਈ ਬੋਲਿਆ ਜਾਂਦਾ ਵਰਤਿਆ ਜਾਂਦਾ ਫਿਰ ਬਿੰਦੀ ਆ ਜਾਂਦੀ ਆ ਦੂ ਬਿੰਦੀ ਵੀ ਤੁਸੀਂ ਦੇਖੀ ਹੋਣੀ ਹੈ ਜਿਹਨੂੰ ਅਸੀਂ ਕੋਲਨ ਬੋਲ ਦਿੰਨੇ ਆ ਡੈਸ਼ ਉਸ ਤੋਂ ਬਾਅਦ ਦੂ ਬਿੰਦੀ ਡੈਸ਼ ਠੀਕ ਹੈ ਫਿਰ ਪੁੱਠੇ ਕੋਮੇ ਵੀ ਆ ਜਿਹਦੇ ਵਿੱਚ ਅਸੀਂ ਮੇਨ ਕਿਸੇ ਨਾਮ ਨੂੰ ਸਪੈਸੀਫਿਕ ਲਿਖਦੇ ਆ ਫਿਰ ਜੋੜਨੀ ਜਿਹਨੂੰ ਅਸੀਂ ਹਾਈਫਨ ਬੋਲ ਦਿੰਨੇ ਆ ਇਹ ਵੀ ਇੱਕ ਵਿਸਰਾਮ ਆ ਠੀਕ ਹੈ ਫਿਰ ਆਪਾਂ ਨੂੰ ਬੋਲਦੇ ਆ ਇੱਕ ਕੱਲਾ ਪਰ ਉੱਪਰ ਕੋਮਾ ਪਾਉਂਦੇ ਆ ਉਹਨੂੰ ਬੋਲਦੇ ਆ ਪੰਜਾਬੀ ਦੇ ਵਿੱਚ ਛੁੱਟ ਮਰੋੜੀ ਠੀਕ ਹੈ ਤੇ ਬ੍ਰੈਕਟ ਬ੍ਰੈਕਟ ਆ ਜਿਹੜੀਆਂ ਕਈ ਤਰ੍ਹਾਂ ਦੀਆਂ ਹੋ ਸਕਦੀਆਂ ਵਾ ਬ੍ਰੈਕਟ ਦੇ ਵਿੱਚ ਚੋਰਸ ਵੀ ਗੋਲ ਵੀ ਕਰਲੀ ਬ੍ਰੈਸਸ ਵੀ ਹੋ ਸਕਦੀਆਂ ਆ ਮਾ ਠੀਕ ਹੈ ਇਸ ਤਰ੍ਹਾਂ ਪੰਜਾਬੀ ਦੇ ਵਿੱਚ ਟੋਟਲ 13 ਬਿਸਤਰਾ ਆ ਤੇ ਹੁਣ ਅਸੀਂ ਗੱਲ ਕਰਦੇ ਆ ਕਿ ਕਿਹੜਾ ਬਿਸਤਰਾ ਕਿੱਥੇ ਵਰਤਿਆ ਜਾਂਦਾ ਐਸ ਆਈ ਐਮ ਸੀ ਕਿਉ ਡੀਟੇਲ ਦੇ ਵਿੱਚ ਕਰਦੇ ਆ ਪੰਜਾਬੀ ਵਿੱਚ ਬਾਖ ਦੇ ਖਤਮ ਹੋਣ ਤੇ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਆ ਮੈਂ ਤੁਹਾਡੇ ਸਾਹਮਣੇ ਬਾਖ ਲਿਖ ਦਿੰਨੀ ਆ ਬਾਖ ਮੈਂ ਲਿਖਦੀ ਆ ਇਹ ਮੁੰਡੇ ਖੇਡਦੇ ਹਨ ਇਹ ਬਾਖ ਲਿਖ ਦਿੰਨੇ ਆ ਇਹ ਬਾਖ ਦੇ ਐਂਡ ਤੇ ਦੇਖਦੇ ਆ ਕਿਹੜੇ ਕਿਹੜਾ ਚਿੰਨਾ ਜਿਹੜਾ ਵਰਤਿਆ ਜਾਂਦਾ ਜਾਂ ਕਿਹੜਾ ਵਿਸਰਾਮ ਲੱਗਦਾ ਮੁੰਡੇ ਖੇਡਦੇ ਹਨ ਇੱਥੇ ਮੇਰਾ ਬਾਕ ਹੋ ਗਿਆ ਖਤਮ ਤਾਂ ਦੇਖੋ ਤੁਸੀਂ ਕਿਹੜੀ ਚੀਜ਼ ਦੀ ਵਰਤੋਂ ਕੀਤੀ ਹੈ ਮੈਂ ਡੰਡੀ ਦੀ ਜਦੋਂ ਬਾਕ ਖਤਮ ਹੋ ਜਾਂਦਾ ਤਾਂ ਅਸੀਂ ਡੰਡੀ ਲਾਉਂਦੇ ਆ ਜੀ ਇੰਗਲਿਸ਼ ਦੇ ਵਿੱਚ ਅਸੀਂ ਫੁੱਲ ਸਟਾਪ ਲਾਉਂਦੇ ਆ ਠੀਕ ਹੈ ਤੇ ਪੰਜਾਬੀ ਦੇ ਵਿੱਚ ਅਸੀਂ ਡੰਡੀ ਲਾਉਂਦੇ ਆ ਆਪਸ਼ਨ ਓ ਦਾ ਇੱਥੇ ਰਾਈਟ ਆਨਸਰ ਹੈ ਅਗਲਾ ਪ੍ਰਸ਼ਨ ਆ ਜੀ ਕਿਸੇ ਦੇ ਕਹੇ ਸ਼ਬਦਾਂ ਨੂੰ ਜਦੋਂ ਉਸ ਤਰ੍ਹਾਂ ਹੀ ਲਿਖਣਾ ਹੋਵੇ ਤਾਂ ਕਿਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ ਹਾਂਜੀ ਜਦੋਂ ਕੋਈ ਸਾਨੂੰ ਜਦੋਂ ਕੋਈ ਸਾਨੂੰ ਉਹ ਕੁਝ ਕਹਿੰਦਾ ਵਾ ਅਸੀਂ ਉਹਨੂੰ ਅੱਗੇ ਦੱਸਦੇ ਹਾਂ ਠੀਕ ਹੈ ਤਾਂ ਅਸੀਂ ਉਹਨੂੰ ਅੱਗੇ ਦੱਸਦੇ ਹਾਂ ਤਾਂ ਆਪਾਂ ਕਿਸ ਚਿੰਨ੍ਹ ਦੀ ਵਰਤੋਂ ਕਰਦੇ ਹਾਂ ਜਿਵੇਂ ਮੈਂ ਲਿਖ ਕੇ ਦਿਖਾ ਦਿੰਨੀ ਆ ਤੁਹਾਨੂੰ ਮੋਹਨ ਨੇ ਕਿਹਾ ਮੋਹਨ ਨੇ ਕਿਹਾ ਕੀ ਕਿਹਾ ਤਾਂ ਉਸ ਦੇ ਲਈ ਮੈਂ ਲਿਖੂਗੀ ਮੈਂ ਕੱਲ ਜਲੰਧਰ ਜਾਵਾਂਗਾ ਮੋਹਨ ਨੇ ਕਿਹਾ ਮੈਂ ਕੱਲ ਜਲੰਧਰ ਜਾਵਾਂਗਾ ਠੀਕ ਹੈ ਤਾਂ ਦੇਖੋ ਇੱਥੇ ਕਿਹੜੀ ਚੀਜ਼ ਦੀ ਮੈਂ ਵਰਤੋਂ ਕਰ ਰਹੀ ਆ ਕਿ ਜਦੋਂ ਕਿਸੇ ਨੇ ਵਾਕ ਕੋਈ ਕਿਹਾ ਤਾਂ ਉੱਥੇ ਆਪਾਂ ਕਿਹੜੀ ਚੀਜ਼ ਵਰਤੋਂ ਲੈ ਕੇ ਆਵਾਂਗੇ ਹਾਂਜੀ ਮੋਹਨ ਨੇ ਕਿਹਾ ਮੈਂ ਕੱਲ ਜਲੰਧਰ ਜਾਵਾਂਗਾ ਤਾਂ ਦੇਖੋ ਇੱਥੇ ਅਸੀਂ ਕੀ ਵਰਤਿਆ ਵਾ ਇੱਥੇ ਅਸੀਂ ਵਰਤੇ ਆ ਜੀ ਇਨਵਰਟਡ ਕਾਮਾਸ ਜਾਂ ਆਪਾਂ ਕਹਿ ਸਕਦੇ ਆ ਪੁੱਠੇ ਕੌਮੇ ਠੀਕ ਹੈ ਪੰਜਾਬੀ ਦੇ ਵਿੱਚ ਤਾਂ ਪੁੱਠੇ ਕੌਮੇ ਹੀ ਬੋਲਦੇ ਆ ਜਦੋਂ ਕਿਸੇ ਦੀ ਕਹੀ ਗੱਲ ਨੂੰ ਅਸੀਂ ਐਜ਼ ਇਟ ਇਜ਼ ਹੀ ਲਿਖ ਕੇ ਲਿਖਣਾ ਹੋਵੇ ਕਿਸੇ ਨੂੰ ਦੱਸਣਾ ਹੋਵੇ ਤੁਸੀਂ ਨਾਵਲ ਵਗੈਰਾ ਪੜ੍ਹਦੇ ਹੋ ਤੇ ਕਈ ਕਾਂਗੀਆਂ ਆਪਾਂ ਪੜ੍ਹਦੇ ਆ ਤਾਂ ਉਹਦੇ ਵਿੱਚ ਕੀ ਆ ਕਿ ਪੁੱਠੇ ਕੌਮੇ ਹੀ ਲਿਖੇ ਜਾਂਦੇ ਆ ਜਦੋਂ ਕਿਸੇ ਦੀ ਗੱਲ ਆਪਾਂ ਐਜ਼ ਇਟ ਇਜ਼ ਹੀ ਦੱਸਣੀ ਹੋਵੇ ਕਿ ਉਹਨੇ ਇਸ ਤਰ੍ਹਾਂ ਕਿਹਾ ਵਾ ਠੀਕ ਹੈ ਜਦੋਂ ਉਹਨੂੰ ਲਿਖਦੇ ਆ ਤਾਂ ਪੁੱਠੇ ਕੌਮਿਆਂ ਦੇ ਵਿੱਚ ਲਿਖਦੇ ਆ ਕਿ ਇਹ ਉਹਦੀ ਬੋਲੀ ਆ ਆਪਸ਼ਨ ਸਸਾਈਜ਼ ਦਾ ਰਾਈਟ ਆਨਸਰ ਹੈ ਅਗਲਾ ਪ੍ਰਸ਼ਨ ਸ਼ਬਦਾਂ ਦੇ ਸੰਖੇਪ ਰੂਪ ਲਈ ਕਿਸ ਚਿੰਨ ਦੀ ਵਰਤੋਂ ਕੀਤੀ ਜਾਂਦੀ ਹੈ ਹਾਂਜੀ ਸ਼ਬਦਾਂ ਦੇ ਸੰਖੇਪ ਰੂਪ ਦੇ ਲਈ ਕਿਹੜੇ ਚਿੰਨ ਦੀ ਵਰਤੋਂ ਕੀਤੀ ਜਾਂਦੀ ਹੈ ਸੰਖੇਪ ਰੂਪ ਦਾ ਮਤਲਬ ਕੀ ਆ ਕਿ ਜਿਵੇਂ ਮੰਨ ਕੇ ਚੱਲੋ ਆਪਾਂ ਲਿਖਦੇ ਆ ਸਰਦਾਰ ਠੀਕ ਹੈ ਸਰਦਾਰ ਲਿਖਦੇ ਆ ਤਾਂ ਆਪਾਂ ਇਕੱਲਾ ਸਸਾ ਹੀ ਪਾ ਦਿੰਨੇ ਆ ਨਾ ਸਰਦਾਰ ਲਿਖਣ ਤੋਂ ਬਾਅਦ ਉਸ ਤੋਂ ਬਾਅਦ ਪੂਰਾ ਨਾਮ ਪਾ ਦਿੰਨੇ ਆ ਫੋਰ ਐਗਜ਼ਾਮਪਲ ਆਪਾਂ ਬੀਏ ਵਗੈਰਾ ਨੂੰ ਜਦੋਂ ਆਪਾਂ ਕੋਈ ਡਿਗਰੀ ਲਿਖਦੇ ਆ ਜਿਵੇਂ ਬੀਏ ਠੀਕ ਹੈ ਤਾਂ ਆਪਾਂ ਡਾਇਰੈਕਟ ਇਹੀ ਪਾ ਦਿੰਨੇ ਆ ਤਾਂ ਬਿੰਦੀ ਇਹ ਸ਼ਬਦਾਂ ਦਾ ਸੰਖੇਪ ਰੂਪ ਆ ਮਤਲਬ ਛੋਟਾ ਰੂਪ ਆ ਜਿਵੇਂ ਆਪਾਂ ਡਾਕਟਰ ਲਿਖਦੇ ਆ ਕੋਈ ਬੰਦਾ ਡਾਕਟਰ ਆ ਤਾਂ ਆਪਾਂ ਕੀ ਕਹਿੰਦੇ ਆ ਲਿਖਦੇ ਆ ਜਿਵੇਂ ਡਾਕਟਰ ਜਗਰੂਪ ਸਿੰਘ ਤਾਂ ਆਪਾਂ ਕੀ ਲਿਖਾਂਗੇ ਡੱਡੇ ਕੰਨਾ ਫਿਰ ਆਪਾਂ ਬਿੰਦੀ ਲਗਾ ਦਿੰਨੇ ਆ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਉਹਦਾ ਪੂਰਾ ਨਾਮ ਲਿਖ ਦਿੰਨੇ ਆ ਪੂਰਾ ਤਾਂ ਨਹੀਂ ਲਿਖਦੇ ਨਾ ਆਪਾਂ ਸੰਖੇਪ ਵਿੱਚ ਲਿਖ ਦਿੰਨੇ ਆ ਠੀਕ ਹੈ ਤਾਂ ਉਥੇ ਅਸੀਂ ਕੀ ਵਰਤਦੇ ਆ ਬਿੰਦੀ ਵਰਤਦੇ ਆ ਸ਼ਬਦਾਂ ਦੇ ਸੰਖੇਪ ਰੂਪ ਲਈ ਕਿਸ ਚਿੰਨ ਦੀ ਵਰਤੋਂ ਕੀਤੀ ਜਾਂਦੀ ਆ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਆ ਅਗਲਾ ਪ੍ਰਸ਼ਨ ਜਦੋਂ ਕਿਸੇ ਸ਼ਬਦ ਨੂੰ ਸੰਖੇਪ ਵਿੱਚ ਲਿਖਿਆ ਜਾਵੇ ਤਾਂ ਉਥੇ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ ਹਾਂਜੀ ਜਦੋਂ ਕਿਸੇ ਸ਼ਬਦ ਨੂੰ ਸੰਖੇਪ ਰੂਪ ਦੇ ਵਿੱਚ ਲਿਖਿਆ ਜਾਂਦਾ ਜਿਵੇਂ ਮੈਂ ਇੱਥੇ ਸ਼ਬਦ ਲਿਖਦੀਆਂ ਪਹਿਲਾਂ ਸਰਕਾਰੀ ਤੁਸੀਂ ਮੋਸਟਲੀ ਦੇਖਿਆ ਹੋਣਾ ਇਹ ਤਾਂ ਲਿਖਿਆ ਸਰਕਾਰੀ ਹਾਈ ਸਕੂਲ ਠੀਕ ਹੈ ਜਾਂ ਸੀਨੀਅਰ ਸਕੈਂਡਰੀ ਸਰਕਾਰੀ ਹਾਈ ਸਕੂਲ ਕੁਝ ਵੀ ਹੋ ਸਕਦਾ ਸਰਕਾਰੀ ਹਾਈ ਸਕੂਲ ਇੱਥੇ ਸਿਧਮਾ ਵੇਟ ਲਿਖ ਲਓ ਜਾਂ ਕੁਝ ਵੀ ਹੋਰ ਵੀ ਨਾਮ ਹੋ ਸਕਦਾ ਵਾ ਠੀਕ ਹੈ ਆਪਦੇ ਪਿੰਡ ਦਾ ਜੋ ਵੀ ਤੁਹਾਡੇ ਨੇੜੇ ਨਾਮ ਪਿੰਡ ਪੈਂਦਾ ਵਾ ਸਕੂਲ ਜੋ ਵੀ ਪੈਂਦਾ ਸਰਕਾਰੀ ਹਾਈ ਸਕੂਲ ਤਾਂ ਇਹਨੂੰ ਮੈਂ ਸੰਖੇਪ ਵਿੱਚ ਲਿਖ ਰਹੀ ਆ ਸਰਕਾਰੀ ਹਾਈ ਸਕੂਲ ਅਸੀਂ ਪੂਰਾ ਹੀ ਪਾ ਦਿੰਨੇ ਆ ਠੀਕ ਹੈ ਜਾਂ ਫਿਰ ਸੀਨੀਅਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਠੀਕ ਹੈ ਸਕੂਲ ਅਸੀਂ ਫਿਰ ਪੂਰਾ ਹੀ ਪਾ ਦਿੰਨੇ ਆ ਤਾਂ ਸ਼ਬਦਾਂ ਨੂੰ ਸੰਖੇਪ ਵਿੱਚ ਲਿਖਣ ਦੇ ਲਈ ਮੈਂ ਇੱਥੇ ਕਿਹੜੀ ਚੀਜ਼ ਦੀ ਵਰਤੋਂ ਕੀਤੀ ਆ ਜਦੋਂ ਕਿਸੇ ਸ਼ਬਦ ਨੂੰ ਸੰਖੇਪ ਵਿੱਚ ਲਿਖਦੇ ਆ ਤਾਂ ਅਸੀਂ ਦੋ ਬਿੰਦੀ ਦੀ ਵਰਤੋਂ ਕਰਦੇ ਆ ਆਪਸ਼ਨ ED ਇਜ਼ ਦਾ ਰਾਈਟ ਆਨਸਰ ਹੈ ਬਿੰਦੀ ਦੀ ਵਰਤੋਂ ਅਸੀਂ ਉੱਥੇ ਕਰਦੇ ਹਾਂ ਜਦੋਂ ਅਸੀਂ ਅੰਕ ਜਾਂ ਡਿਗਰੀਆਂ ਦੇ ਖਿਤਾਬਾਂ ਦੇ ਸੰਖੇਪ ਨਾਮਾਂ ਦੀ ਵਰਤੋਂ ਕਰਨੀ ਹੁੰਦੀ ਹੈ ਠੀਕ ਹੈ ਡਿਗਰੀਆਂ ਦੇ ਸੰਖੇਪ ਨਾਮਾਂ ਦੀ ਵਰਤੋਂ ਕਰਨੀ ਹੁੰਦੀ ਹੈ ਬਿੰਦੀ ਅਸੀਂ ਉੱਥੇ ਵਰਤਦੇ ਹਾਂ ਪਰ ਜਦੋਂ ਅਸੀਂ ਕਿਸੇ ਸ਼ਬਦ ਨੂੰ ਹੀ ਸੰਖੇਪ ਕਰ ਕਰ ਲਿਖੀ ਜਾਂਦੇ ਹਾਂ ਤਾਂ ਉੱਥੇ ਅਸੀਂ ਦੋ ਬਿੰਦੀ ਲਾ ਦਿੰਨੇ ਆ ਠੀਕ ਹੈ ਅਗਲਾ ਪ੍ਰਸ਼ਨ ਉਦਾਹਰਣ ਦੇਣ ਦੇ ਸਮੇਂ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ ਹਾਂਜੀ ਉਦਾਹਰਣ ਦੇਣ ਦੇ ਸਮੇਂ ਕਿਹੜੀ ਚੀਜ਼ ਦੀ ਵਰਤੋਂ ਕਰਦੇ ਹਾਂ ਸੀ ਤੁਸੀਂ ਦੇਖਿਆ ਹੋਣਾ ਜਿਵੇਂ ਮੈਂ ਤੁਹਾਨੂੰ ਉਦਾਹਰਣ ਦੇਵਾਂ ਆਪਾਂ ਉਦਾਹਰਣ ਦਿੰਨੇ ਆ ਕਿ ਜਿਵੇਂ ਜਿਵੇਂ ਮਹਾਪੁਰਸ਼ ਫਰਮਾਉਂਦੇ ਹਨ ਮਹਾ ਪੁਰਸ਼ ਫਰਮਾਉਂਦੇ ਹਨ ਠੀਕ ਹੈ ਫਰਮਾਉਂਦੇ ਹਨ ਤਾਂ ਜਿਵੇਂ ਮਹਾਪੁਰਸ਼ ਫਰਮਾਉਂਦੇ ਹਨ ਐਵੇਂ ਲਿਖੀ ਆ ਐਗਜ਼ਾਮਪਲ ਠੀਕ ਹੈ ਤਾਂ ਇਸ ਤੋਂ ਬਾਅਦ ਇਹ ਜਿਹੜੀ ਉਦਾਹਰਨ ਦੇਣ ਦੇ ਸਮੇਂ ਅਸੀਂ ਕਿਸ ਚੀਜ਼ ਦੀ ਵਰਤੋਂ ਕੀਤੀ ਆ ਦੇਖੋ ਕਿਸ ਚੀਜ਼ ਦੀ ਵਰਤੋਂ ਕੀਤੀ ਆ ਦੋ ਬਿੰਦੀ ਡੈਸ਼ ਦੀ ਆਪਸ਼ਨ ਈ ਡੀ ਇਸ ਦਾ ਰਾਈਟ ਆਨਸਰ ਆ ਜਿਹੜੀ ਦੋ ਬਿੰਦੀ ਡੈਸ਼ ਆ ਇਹ ਚਿੰਨ ਅਜਿਹੇ ਵਾਕ ਦੇ ਅੰਤ ਵਿੱਚ ਵਰਤਿਆ ਜਾਂਦਾ ਵਾ ਜੇ ਸਵਾਕ ਦਾ ਸਬੰਧ ਕਿਸੇ ਵਾਰਤਾ ਨਾਲ ਅਸੀਂ ਜੋੜਨਾ ਹੋਵੇ ਠੀਕ ਹੈ ਤਾਂ ਅਗਲਾ ਪ੍ਰਸ਼ਨ ਅੰਕਾਂ ਨੂੰ ਕਿਸ ਚਿੰਨ੍ਹ ਵਿੱਚ ਲਿਖਿਆ ਜਾਂਦਾ ਹੈ ਹਾਂਜੀ ਅੰਕਾਂ ਨੂੰ ਕਿਸ ਚਿੰਨ੍ਹ ਦੇ ਵਿੱਚ ਲਿਖਿਆ ਜਾਂਦਾ ਹੈ ਅੰਕ ਅੰਕਾਂ ਨੂੰ ਅਸੀਂ ਕਿਹੜੇ ਚਿੰਨ੍ਹ ਦੇ ਵਿੱਚ ਲਿਖਦੇ ਹਾਂ ਦੋਸਤੋ ਅੰਕਾਂ ਨੂੰ ਮੋਸਟਲੀ ਅਸੀਂ ਬ੍ਰੈਕਟ ਦੇ ਵਿੱਚ ਹੀ ਲਿਖਦੇ ਹਾਂ ਨਾ ਅੰਕਾਂ ਨੂੰ ਇਹਦੇ ਵਿੱਚ ਲਿਖਦੇ ਹਾਂ ਬ੍ਰੈਕਟ ਦੇ ਵਿੱਚ ਬ੍ਰੈਕਟ ਬਾਰੇ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿਸੇ ਸ਼ਬਦ ਦੇ ਭੇਦ ਨੂੰ ਸਪਸ਼ਟ ਕਰਨ ਦੇ ਲਈ ਅਸੀਂ ਬ੍ਰੈਕਟ ਵਰਤਦੇ ਹਾਂ ਜਿਵੇਂ ਸਿੱਖਾਂ ਦਾ ਸਭ ਤੋਂ ਵੱਡਾ ਕਾਲਜ ਅੰਮ੍ਰਿਤਸਰ ਵਿੱਚ ਹੈ ਪਰ ਉਹ ਕਾਲਜ ਦਾ ਜਿਹੜਾ ਨਾਮ ਆ ਮੈਂ ਕਿਵੇਂ ਲਿਖੂੰਗੀ ਠੀਕ ਹੈ ਕਿਵੇਂ ਲਿਖੂੰਗੀ ਜਾਂ ਮਹਾਵਿਦਿਆਲਿਆ ਲਿਖ ਦੂੰਗੀ ਕਿ ਉਹਦਾ ਨਾਮ ਮਹਾਵਿਦਿਆਲਿਆ ਵਾ ਠੀਕ ਹੈ ਤਾਂ ਸਿੱਖਾਂ ਦਾ ਸਭ ਤੋਂ ਵੱਡਾ ਕਾਲਜ ਉਸ ਤੋਂ ਬਾਅਦ ਮੈਂ ਬ੍ਰੈਕਟ ਚ ਲਿਖੂੰਗੀ ਮਹਾਵਿਦਿਆਲਿਆ ਅੰਮ੍ਰਿਤਸਰ ਇੱਥੇ ਅਸੀਂ ਬ੍ਰੈਕਟ ਹੀ ਵਰਤਦੇ ਆ ਨਾ ਵਿੱਚ ਹੈ ਤਾਂ ਕੀ ਹੋਇਆ ਕਿਸੇ ਸ਼ਬਦ ਦੇ ਭੇਦ ਨੂੰ ਸਪਸ਼ਟ ਕਰਨ ਲਈ ਅਸੀਂ ਬ੍ਰੈਕਟ ਵਰਤਦੇ ਹਾਂ ਜਿਵੇਂ ਮੈਂ ਕਾਲਜ ਦਾ ਨਾਮ ਆ ਜਿਹੜਾ ਉਹ ਬ੍ਰੈਕਟ 'ਚ ਲਿਖ ਦਿੱਤਾ ਠੀਕ ਹੈ ਇਹ ਹੈ ਬ੍ਰੈਕਟ ਤੇ ਅੰਕਾਂ ਨੂੰ ਕਿਸ ਚਿੰਨ੍ਹ ਰਾਹੀਂ ਵਿੱਚ ਅਸੀਂ ਲਿਖਦੇ ਹਾਂ ਜਦੋਂ ਅਸੀਂ ਅੰਕ ਵਰਤਦੇ ਹਾਂ ਪੰਜਾਬੀ ਦੇ ਵਿੱਚ ਲਿਖਣ ਦੇ ਲਈ ਤਾਂ ਅਸੀਂ ਕਿਹੜੇ ਚਿੰਨ੍ਹ ਦੀ ਵਰਤੋਂ ਕਰਦੇ ਹਾਂ ਬ੍ਰੈਕਟ ਦੀ ਹੀ ਕਰਦੇ ਹਾਂ ਆਪਸ਼ਨ ਸਸਾ ਇੱਥੇ ਰਾਈਟ ਆਂਸਰ ਹੈ ਠੀਕ ਹੈ ਜੀ ਵੈਸੇ ਤਾਂ ਅਸੀਂ ਅੰਕਾਂ ਦੇ ਲਈ ਬਿੰਦੀ ਦੀ ਵਰਤੋਂ ਵੀ ਕਰ ਲੈਨੇ ਆਂ ਠੀਕ ਹੈ ਵਿੰਦੀ ਨੂੰ ਵੀ ਅਸੀਂ ਅੰਕਾਂ ਦਾ ਡਿਗਰੀਆਂ ਨੂੰ ਜਦੋਂ ਲਿਖਣਾ ਹੁੰਦਾ ਵਾ ਇਸ ਤਰ੍ਹਾਂ ਠੀਕ ਹੈ ਇਹ ਵਾਰ ਤੋਂ ਅਸੀਂ ਇਹ ਵੀ ਕਰ ਲੈਨੇ ਆ ਪਰ ਮੋਸਟਲੀ ਆਪਾਂ ਕੀ ਕਰਦੇ ਆ ਬ੍ਰੈਕਟ ਯੂਜ਼ ਕਰਦੇ ਆ ਪੰਜਾਬੀ ਦੇ ਵਿੱਚ ਜਦੋਂ ਕਿਸੇ ਅੰਕ ਦੀ ਗੱਲ ਹੋ ਜਾਂਦੀ ਆ ਪਹਿਲਾ ਪ੍ਰਸ਼ਨ ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਵੇ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ ਇਹ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ ਇਹ ਤੁਹਾਨੂੰ ਆਪਣੇ ਆਪ ਹੀ ਪਤਾ ਵਾਂ ਕਿ ਜੇ ਸਵਾਕ ਦੇ ਵਿੱਚ ਅਸੀਂ ਕੋਈ ਨਾ ਕੋਈ ਪ੍ਰਸ਼ਨ ਪੁੱਛ ਲੈਨੇ ਆ ਉਥੇ ਕਿਹੜੇ ਵਾਕ ਦੀ ਵਰਤੋਂ ਕਰਦੇ ਆ ਪ੍ਰਸ਼ਨ ਚਿੰਨ ਦੀ ਆਪਸ਼ਨ ਈਡੀ ਇੱਥੇ ਰਾਈਟ ਆਨਸਰ ਹੈ ਪ੍ਰਸ਼ਨ ਚਿੰਨ ਜਿਵੇਂ ਕੀ ਇਹ ਪੁਸਤਕ ਤੁਹਾਡੀ ਹੈ ਜਾਂ ਤੂੰ ਕਿਉਂ ਰੋ ਰਿਹਾ ਹੈ ਤਾਂ ਮੈਂ ਉਸ ਪ੍ਰਸ਼ਨ ਪੁੱਛ ਰਹੀ ਆ ਨਾ ਤਾਂ ਮੈਂ ਮਗਰ ਕੀ ਪਾਉਂਗੀ ਪ੍ਰਸ਼ਨ ਚਿੰਨ ਹੀ ਲਗਾਉਂਗੀ ਨਾ ਅਗਲਾ ਪ੍ਰਸ਼ਨ ਹੈਰਾਨੀ ਖੁਸ਼ੀ ਸਤਿਕਾਰ ਆਦ ਨੂੰ ਪ੍ਰਗਟ ਕਰਨ ਲਈ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ ਹਾਂਜੀ ਹੈਰਾਨੀ ਹੈਰਾਨੀ ਖੁਸ਼ੀ ਸਤਿਕਾਰ ਆਦ ਨੂੰ ਪ੍ਰਗਟ ਕਰਨ ਲਈ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ ਹਾਂਜੀ ਹੈਰਾਨੀ ਖੁਸ਼ੀ ਹੋਵੇ ਸਤਿਕਾਰ ਹੋਵੇ ਹੈਰਾਨੀ ਮਤਲਬ ਜਿਵੇਂ ਆਪਾਂ ਬੋਲਦੇ ਹਾਈ ਠੀਕ ਹੈ ਖੁਸ਼ੀ ਜਿਵੇਂ ਖੁਸ਼ਖਬਰੀ ਖੁਸ਼ਖਬਰੀ ਉਸ ਤੋਂ ਬਾਅਦ ਅਸੀਂ ਠਹਿਰਾਓ ਪੈਦਾ ਕਰਦੇ ਹਾਂ ਫਿਰ ਸਤਿਕਾਰ ਠੀਕ ਹੈ ਸਤਿਕਾਰ ਜਾਂ ਕੁਝ ਹੋਰ ਵੀ ਆ ਸਕਦਾ ਵਾ ਜਿਵੇਂ ਦੇਖੋ ਆਪਾਂ ਲਿਖੀਏ ਹਾਈ ਇਸ ਤੋਂ ਬਾਅਦ ਠਹਿਰਾਓ ਪੈਦਾ ਹੋ ਗਿਆ ਜਾਂ ਆਪਾਂ ਲਿਖੀਏ ਕਿੰਨੀ ਸੋਹਣੀ ਹੈ ਠੀਕ ਹੈ ਹਾਈ ਤਾਂ ਇਹ ਪਤਾ ਆਪਾਂ ਹਾਈ ਪਾ ਕੇ ਆਪਾਂ ਥੋੜਾ ਠਹਿਰਾਓ ਪੈਦਾ ਕੀਤਾ ਉਸ ਤੋਂ ਬਾਅਦ ਆਪਦੀ ਗੱਲ ਕਹੀ ਉਥੇ ਜਿੱਥੇ ਠਹਿਰਾਓ ਪੈਦਾ ਹੋਵੇ ਨਾ ਉਥੇ ਅਸੀਂ ਵਿਸਮਿਕ ਵਰਤਦੇ ਆ ਤਾਂ ਉਸ ਤੋਂ ਬਾਅਦ ਮੈਂ ਕਿੱਥੇ ਜਾਵਾਂ ਠੀਕ ਹੈ ਜਾਂ ਫਿਰ ਤੂੰ ਕਿੱਥੇ ਹੈ ਤਾਂ ਇੱਥੇ ਵੀ ਥੋੜਾ ਠਹਿਰਾਓ ਪਾ ਕੇ ਆਪਾਂ ਅਗਲੀ ਲਾਈਨ ਬੋਲਾਂਗੇ ਜਾਂ ਆਪਾਂ ਬੋਲਦੇ ਆ ਖੁਸ਼ਖਬਰੀ ਖੁਸ਼ਖਬਰੀ ਠੀਕ ਹੈ ਤਾਂ ਉਸ ਤੋਂ ਬਾਅਦ ਅਸੀਂ ਕੀ ਪਾਉਨੇ ਆ ਠਹਿਰਾਓ ਪਾਉਨੇ ਆ ਫਿਰ ਅਗਲੀ ਗੱਲ ਦੱਸਦੇ ਆ ਤੂੰ ਫਾਸਟ ਆਇਆ ਜਾਂ ਆਪਾਂ ਕਹਿੰਦੇ ਆ ਬੱਲੇ ਤੇਰੇ ਤੂੰ ਤਾਂ ਕਮਾਲ ਹੀ ਕਰਤੀ ਤਾਂ ਬੱਲੇ ਤੇਰੇ ਤੋਂ ਬਾਅਦ ਵੀ ਆਪਾਂ ਠਹਿਰਾਓ ਪਾਵਾਂਗੇ ਆਪਸ਼ਨ ਆੜਾ ਇੱਥੇ ਰਾਈਟ ਆਨਸਰ ਹੈ ਕਿ ਵਿਸਮਿਕ ਵਰਤੇ ਆ ਜਾਂਦਾ ਠੀਕ ਹੈ ਅਗਲਾ ਪ੍ਰਸ਼ਨ ਬਾਗ ਨੂੰ ਪੜਨ ਵੇਲੇ ਕਈ ਥਾਂ ਰੁਕਣਾ ਪੈਂਦਾ ਹੈ ਹਾਂਜੀ ਅਜਿਹੇ ਥਾਂ ਤੇ ਕਿਸ ਚਿੰਨ ਦੀ ਵਰਤੋਂ ਕੀਤੀ ਜਾਂਦੀ ਹੈ ਜਦੋਂ ਵਾਕ ਨੂੰ ਪੜ੍ਹਦੇ ਸਮੇਂ ਅਸੀਂ ਥੋੜਾ ਟਾਈਮ ਰੁਕ ਜਾਈਏ ਤਾਂ ਉੱਥੇ ਕਿਹੜੇ ਚਿੰਨ ਦੀ ਵਰਤੋਂ ਕੀਤੀ ਜਾਂਦੀ ਹੈ ਇਹ ਵੀ ਅਸਲ ਦੇ ਵਿੱਚ ਠਹਿਰਾਓ ਲਈ ਹੀ ਹੁੰਦਾ ਵਾ ਵੈਸੇ ਅੰਕਾਂ ਦੇ ਵਿੱਚ ਲਈ ਵੀ ਵਰਤਿਆ ਜਾਂਦਾ ਵਾ ਕਮਾ ਜਦੋਂ ਅਸੀਂ ਅੰਕ ਲਿਖਦੇ ਹਾਂ ਜਿਵੇਂ 21375 976 ਠੀਕ ਹੈ ਜਾਂ ਫਿਰ ਜਦੋਂ ਆਪਾਂ ਕਿਸੇ ਵਾਕ ਨੂੰ ਪੜ੍ਹਨ ਵੇਲੇ ਰੁਕ ਜਾਂਦੇ ਹਾਂ ਜਿਵੇਂ ਉਥੇ ਪੀਲੇ ਚਿੱਟੇ ਅਤੇ ਨੀਲੇ ਰੰਗ ਦੇ ਮੰਨ ਕੇ ਵਿਕਦੇ ਹਨ ਤਾਂ ਮੈਂ ਥੋੜਾ ਥੋੜਾ ਬੋਲ ਰਹੀਆਂ ਨਾ ਮਤਲਬ ਕਿ ਉਥੇ ਫਿਰ ਕਮਾ ਪਾ ਕੇ ਚਿੱਟੇ ਫਿਰ ਰੁਕ ਜੂਗੀ ਫਿਰ ਪੀਲੇ ਇਹਨਾਂ ਨੂੰ ਅਸੀਂ ਇਦਾਂ ਤਾਂ ਨਹੀਂ ਬੋਲਦੇ ਉਥੇ ਚਿੱਟੇ ਪੀਲੇ ਕਾਲੇ ਹੈ ਨਾ ਤਾਂ ਉਹ ਮਤਲਬ ਕਿ ਗੱਲ ਅਲੱਗ ਬਣ ਜਾਂਦੀ ਹੈ ਜਦੋਂ ਅਸੀਂ ਪੂਰੀ ਪਿਓਰ ਪੰਜਾਬੀ ਬੋਲਦੇ ਆ ਤਾਂ ਆਪਾਂ ਲਿਖਦੇ ਆ ਉਥੇ ਚਿੱਟੇ ਪੀਲੇ ਅਤੇ ਨੀਲੇ ਰੰਗ ਦੇ ਮੰਨ ਕੇ ਮਿਲਦੇ ਹਨ ਠੀਕ ਹੈ ਮੰਨ ਕੇ ਮਿਲਦੇ ਹਨ ਤਾਂ ਇਹ ਸੀਗਾ ਮਤਲਬ ਕਾਮਾ অপশন ਆੜਾ ਇਸ ਦਾ রাইਟ ਆਨਸਰ ਹੈ ਅਗਲਾ ਜਦੋਂ ਵਾਕ ਵਿੱਚ ਕਾਮੇ ਨਾਲੋਂ ਵੱਧ ਠਹਿਰਾਓ ਹੋਵੇ ਹਾਂਜੀ ਜਦੋਂ ਵਾਕ ਦੇ ਵਿੱਚ ਕਾਮੇ ਨਾਲੋਂ ਵੱਧ ਠਹਿਰਾਓ ਹੋਵੇ ਤਾਂ ਉੱਥੇ ਕਿਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ ਜਦੋਂ ਵਾਕ ਦੇ ਵਿੱਚ ਕਾਮੇ ਨਾਲੋਂ ਵੱਧ ਠਹਿਰਾਓ ਹੋਵੇ ਤਾਂ ਉੱਥੇ ਅਸੀਂ ਬਿੰਦੀ ਤੇ ਕਾਮੇ ਦੀ ਵਰਤੋਂ ਕਰਦੇ ਹਾਂ ਠੀਕ ਹੈ ਬਿੰਦੀ ਕੋਮਾ ਕਿਦੀ ਵਰਤੋਂ ਕਰਦੇ ਆ ਬਿੰਦੀ ਕੋਮਾ ਦੀ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਬਿੰਦੀ ਵਾਲਾ ਕੋਮਾ ਜਾਨੀ ਕਿ ਸੈਮੀ ਕੋਲਨ ਠੀਕ ਹੈ ਇਸ ਤਰ੍ਹਾਂ ਹੁੰਦਾ ਜਿਹੜਾ ਜਿਵੇਂ ਮੈਂ ਕਹਾ ਏ ਦਵਾਈ ਆਣਗੇ ਤਰੋਗਾਂ ਨੂੰ ਦੂਰ ਕਰਦੀ ਹੈ ਠੀਕ ਹੈ ਉਸ ਤੋਂ ਬਾਅਦ ਮੈਂ ਆਹ ਪਾਉਂਗੀ ਵਿੰਦੀ ਤੇ ਕੋਮਾ ਸੈਮੀ ਕੋਲਨ ਪਾਉਂਗੀ ਫਿਰ ਮੈਂ ਰੋਗ ਦੱਸੂਗੀ ਕਿ ਬੁਖਾਰ ਨੂੰ ਹਟਾਉਂਦੀ ਹੈ ਹਾਜਮੇ ਨੂੰ ਵਧਾਉਂਦੀ ਹੈ ਮੈਦੇ ਦੀਆਂ ਸਭ ਬਿਮਾਰੀਆਂ ਦਾ ਸਤਿਆਨਾਸ਼ ਕਰਦੀ ਹੈ ਠੀਕ ਹੈ ਇਸ ਤਰ੍ਹਾਂ ਤਾਂ ਇੱਥੇ ਬਿੰਦੀ ਕੋਮਾ ਵਰਤਿਆ ਜਾਵੇਗਾ ਅਗਲਾ ਪ੍ਰਸ਼ਨ ਜਦੋਂ ਕੋਈ ਅੱਖਰ ਲਿਖਦੇ ਸਮੇ ਸਤਰ ਦੇ ਅਖੀਰ ਵਿੱਚ ਸਤਰ ਮਤਲਬ ਲਾਈਨ ਜਦੋਂ ਕੋਈ ਅੱਖਰ ਲਿਖਦੇ ਸਮੇ ਲਾਈਨ ਦੇ ਅਖੀਰ ਵਿੱਚ ਸ਼ਬਦ ਪੂਰਾ ਨਾ ਆਉਂਦਾ ਹੋਵੇ ਤਾਂ ਤੋੜ ਕੇ ਦੂਜੀ ਲਾਈਨ ਦੇ ਵਿੱਚ ਲਿਖਿਆ ਜਾਂਦਾ ਵਾ ਤਾਂ ਉਥੇ ਕਿਸ ਚਿੰਨ ਦੀ ਵਰਤੋਂ ਕੀਤੀ ਜਾਂਦੀ ਹੈ ਹਾਂਜੀ ਜਿਵੇਂ ਦੇਖੋ ਮੰਨ ਲਓ ਮੈਂ ਕੋਈ ਲਾਈਨ ਇੱਥੇ ਲਿਖ ਰਹੀ ਆ ਮੈਂ ਪੂਰੀ ਲਿਖਦੀ ਉਸ ਤੋਂ ਬਾਅਦ ਮੈਂ ਲਿਖਣਾ ਵਿਚਾਰ ਠੀਕ ਹੈ ਵਿਚਾਰ ਤਾਂ ਉਥੇ ਆਪਾਂ ਹੀ ਪਾਉਣੇ ਆ ਨਾ ਹਾਈਫਨ ਪਾ ਦਿੰਨੇ ਆ ਤੁਸੀਂ ਦੇਖਿਆ ਹੋਣਾ ਜਿਹਨੂੰ ਅਸੀਂ ਜੋੜ ਨਹੀਂ ਬੋਲਦੇ ਆ ਠੀਕ ਹੈ ਤਾਂ ਉਥੇ ਆਪਾਂ ਇਦਾਂ ਹੀ ਪਾਉਣੇ ਆ ਨਾ ਜਦੋਂ ਆਪਾਂ ਲਾਈਨ ਕੋਈ ਪੂਰੀ ਲਿਖ ਰਹੇ ਆ ਪਰ ਲਾਸਟ ਵਾਲਾ ਜਿਹੜਾ ਅੱਖਰ ਉਹ ਪੂਰਾ ਨਹੀਂ ਆ ਰਿਹਾ ਤਾਂ ਉਥੇ ਆਪਾਂ ਹਾਈਫਨ ਪਾ ਕੇ ਪਾ ਦਿੰਨੇ ਆ ਵਿਚਕਾਰ ਤਾਂ ਇਹਦਾ ਮਤਲਬ ਕੀ ਹੋ ਗਿਆ ਕਿ ਉਥੇ ਕਿਹੜਾ ਚਿੰਨ ਵਰਤਿਆ ਜਾਂਦਾ ਜੋੜਨੀ অপਸ਼ਨ ਸਸਾ ਇਸ ਦਾ ਰਾਈਟ ਆਨਸਰ ਹੈ ਜੋੜਨੀ ਨੂੰ ਆਪਾਂ ਕਿੱਥੇ ਵਰਤਦੇ ਆ ਜਿੱਥੇ ਲਾਈਨ ਆ ਜਿਹੜੀ ਆਮ ਜਾਂ ਇਸ ਤਰ੍ਹਾਂ ਨਾਲ ਜੇ ਮਤਲਬ ਜਿੱਥੇ ਅਸੀਂ ਸ਼ਬਦ ਨੂੰ ਤੋੜ ਕੇ ਦਿਖਾ ਦਿੰਨੇ ਆ ਬਾਈ ਚਾਂਸ ਆਪਾਂ ਕਹਦੀ ਲਿਖੀਏ ਲਾ ਪਤਾ ਤਾਂ ਇੱਥੇ ਵੀ ਤਾਂ ਜੋੜਨੀ ਪਾਈ ਜਾਂਦੀ ਹੈ ਫਿਰ નિર્ਦੋਸ਼ ਜਦੋਂ ਦੋ ਸ਼ਬਦਾਂ ਤੋਂ ਪੜਨਦਾ ਵਾ ਇੱਥੇ ਵੀ ਜੋੜ ਨਹੀਂ ਪਾ ਦਿੰਦੇ ਆ ਜਿਵੇਂ ਮਤਲਬ ਕਿ ਸ਼ਬਦਾਂ ਦੇ ਵੱਖ-ਵੱਖ ਟੋਟੇ ਦਿਖਾਏ ਜਾਂਦੇ ਐ ਵੀ ਬੋਲ ਸਕਦੇ ਆ ਆਪਸ਼ਨਸ ਆ ਸਾਰਾਾਈਟ ਆਨਸਰ ਆ ਅਗਲਾ ਪ੍ਰਸ਼ਨ ਜਿਹੜਾ ਚਿੰਨ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਲਈ ਪ੍ਰਯੋਗ ਕੀਤਾ ਜਾਂਦਾ ਹੈ ਹਾਂਜੀ ਜਿਹੜਾ ਚਿੰਨ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਲਈ ਪ੍ਰਯੋਗ ਕੀਤਾ ਜਾਂਦਾ ਉਹਨੂੰ ਅਸੀਂ ਬੋਲਦੇ ਆ ਛੁਟਮਰੋੜੀ ਠੀਕ ਹੈ ਕੀ ਬੋਲਦੇ ਆ ਛੁੱਟਮਰੋੜੀ ਇਸ ਨੂੰ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਲਈ ਵਰਤਿਆ ਜਾਂਦਾ ਜਿਵੇਂ ਚ ਠੀਕ ਹੈ ਆਪਾਂ ਇਹੀ ਬੋਲਦੇ ਨਾ ਚ ਫਿਰ ਉਸ ਤੋਂ ਬਾਅਦ ਦੇ ਬੋਲਦੇ ਆ ਤੋ ਤਾਂ ਇਸ ਤਰ੍ਹਾਂ ਜਿਵੇਂ ਆਪਾਂ ਚ ਪਾਉਣਾ ਹੋਵੇ ਤਾਂ ਉੱਥੇ ਵੀ ਆਪਾਂ ਇਹਦੀ ਹੀ ਵਰਤੋਂ ਕਰਦੇ ਆ ਨਾ ਤਾਂ ਛੁੱਟਮਰੋੜੀ ਕਿਹੜਾ ਹੁੰਦਾ ਵਾ ਜਿਹੜਾ ਕੋਮਾ ਹੁੰਦਾ ਉੱਪਰ ਪਾਇਆ ਜਾਂਦਾ ਜਿਵੇਂ ਮੈਂ ਲਿਖਾਂ ਉਹਦੇ ਵਿੱਚ ਪਿਆ ਵਾ ਤਾਂ ਆਪਾਂ ਕੱਲਾ ਚ ਹੀ ਪਾ ਦਿੰਨੇ ਆ ਫਿਰ ਤੋ ਠੀਕ ਹੈ ਇਹਦੇ ਤੋਂ ਪਹਿਲਾਂ ਵੀ ਆਪਾਂ ਲਗਾ ਦਿੰਨੇ ਆ ਤਾਂ ਇਹ ਵਰਤ ਵਰਤਿਆ ਜਾਂਦਾ ਅਗਲਾ ਪ੍ਰਸ਼ਨ ਵਿਸਮਿਕ ਕਿੰਨੀ ਤਰ੍ਹਾਂ ਦੇ ਹੁੰਦੇ ਹਨ ਵੈਰੀ ਇੰਪੋਰਟੈਂਟ ਵਿਸਮਿਕ ਚਾਰ ਤਰ੍ਹਾਂ ਦੇ ਹੁੰਦੇ ਆ ਆਪਸ਼ਨ ਸਸਾ ਇਸ ਦਾ ਰਾਈਟ ਆਨਸਰ ਹੈ ਚਾਰ ਹਾਂਜੀ ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸ ਦੇਣਾ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰ ਦੇਣਾ ਧੰਨਵਾਦ ਜੀ ਥੈਂਕਸ ਫॉर ਵਾਚਿੰਗ